ਪਿਆਰੇ ਦੋਸਤੋ, ਅੱਜ ਆਪਾਂ ਪਿੰਡ ਥਿਗਲੀ ਕਾਂਗਰਸ ਪਾਰਟੀ ਦੇ ਉੱਘੇ ਆਗੂ ਸ਼੍ਰੀ ਕੁਲਵੰਤ ਰਾਏ ਭੱਲਾ ਜੀ, ਜਿਨ੍ਹਾਂ ਨੂੰ ਅੱਜ ਕਾਂਗਰਸ ਪਾਰਟੀ ਨੇ ਬਲਾਕ ਸੰਮਤੀ ਦੇ ਉਮੀਦਵਾਰ ਐਲਾਨਿਆ, ਉਹਨਾਂ ਨਾਲ 2 ਮਿੰਟ ਗੱਲ ਕਰਦੇ ਹਾਂ। ਹਾਂਜੀ ਭਾਜੀ, ਨਮਸਕਾਰ ਜੀ।
ਨਮਸਕਾਰ ਜੀ।
ਅੱਜ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਤੁਹਾਨੂੰ ਕਾਂਗਰਸ ਪਾਰਟੀ ਨੇ ਇੱਥੋਂ ਕਿਹੜੇ ਜ਼ੋਨ ਤੋਂ ਤੁਹਾਨੂੰ ਉਮੀਦਵਾਰ ਐਲਾਨਿਆ?
ਮੈਂ ਜੀ ਪਹਿਲਾਂ ਤਾਂ ਰਾਣਾ ਗੁਰਜੀਤ ਸਿੰਘ ਜੀ ਦਾ, ਉਸ ਤੋਂ ਬਾਅਦ ਮੇਰੇ ਨਗਰ ਦਾ, ਮੇਰੇ ਜਿਹੜੇ ਨਗਰ ਨੇ ਮੈਨੂੰ ਪਹਿਲਾਂ ਇੰਨਾ ਚਿਰ ਸਰਪੰਚੀ ਕਰਵਾਈ, ਫਿਰ ਪਿਛਲੇ ਸਾਲ ਮੈਨੂੰ ਇਹ ਨਗਰ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਤਗੜੇ ਹੋ ਕੇ ਜਿਤਾਈ। ਇਸ ਵਾਰ ਵੀ ਮੈਂ ਸਭ ਤੋਂ ਪਹਿਲਾਂ ਆਪਣੇ ਨਗਰ ਦੇ ਬਜ਼ੁਰਗਾਂ ਕੋਲੋਂ, ਭਰਾਵਾਂ ਕੋਲੋਂ, ਭੈਣਾਂ ਕੋਲੋਂ, ਬੀਬੀਆਂ ਕੋਲੋਂ ਸਾਰਾ ਪਿਆਰ ਲਿਆ, ਸਤਿਕਾਰ ਲਿਆ। ਮੈਂ ਫਿਰ ਇਕੱਠ ਹੋਇਆ ਤੇ ਉਹਨਾਂ ਦੇ ਵਿੱਚ ਅੱਜ ਰਾਣਾ ਜੀ ਨੇ ਮੈਨੂੰ ਭਾਣੋਲੰਗਾ ਜੋਨ ਤੋਂ ਜਨਰਲ ਸੀਟ ਹੋਣ ਦਾ ਕਰਕੇ ਕੈਂਡੀਡੇਟ ਬਣਾਇਆ ਜੀ ਬਲਾਕ ਸੰਮਤੀ, ਜਿਹਦੇ ਵਿੱਚ ਭਾਣੋਲੰਗਾ, ਤੋਗਾਂਵਾਲ, ਸਿਆਲਾਂ, ਥਿਗਲੀ, ਕੌਲਪੁਰ, ਮਾਛੀਪਾਲ, ਕਾਹਲਵਾਂ ਤੇ ਭਾਨਾ, ਇਹ ਪਿੰਡ ਆਉਂਦੇ ਨੇ। ਤੇ ਅੱਜ ਸਾਰਿਆਂ ਹੀ ਪਿੰਡਾਂ ਦੇ ਨੁਮਾਇੰਦੇ, ਪੰਚ, ਸਰਪੰਚ, ਹੋਰ ਜਿਹੜੇ ਮੋਹਤਬਰ ਸੀ, ਉਹਨਾਂ ਨੇ ਆ ਕੇ ਮੈਨੂੰ ਆਸ਼ੀਰਵਾਦ ਦਿੱਤਾ ਤੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਦਿਨ ਰਾਤ ਇੱਕ ਕਰਕੇ ਆਪਾਂ ਤੁਹਾਡੀ ਜਿੱਤ ਯਕੀਨੀ ਬਣਾਵਾਂਗੇ।
ਕੀ ਕਹਿਣਾ ਚਾਹੁੰਦੇ ਹਲਕੇ ਦੇ ਲੋਕਾਂ ਨੂੰ, ਕੀ ਉਹਨਾਂ ਤੋਂ ਅਪੀਲ ਕਰਨਾ ਚਾਹੁੰਦੇ ਤੁਸੀਂ?
ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ, ਆਪਣਾ ਚਲੋ ਮੈਂ ਤੇ ਇਹਨਾਂ ਦਾ ਪਿੰਡ ਵਾਲਿਆਂ ਦਾ ਤਾਂ ਸੇਵਾਦਾਰ ਮੈਂ ਹਮੇਸ਼ਾ ਰਹਿਣਾ, ਰਿਣੀ ਰਹੂੰਗਾ। ਇਲਾਕੇ ਭਰ ਦਾ ਵੀ ਜਦੋਂ ਵੀ ਕਿਸੇ ਤੇ ਕੋਈ ਦੁੱਖ ਤਕਲੀਫ ਹੁੰਦਾ, ਮੇਰਾ ਇਹ ਫਰਜ਼ ਆ ਜੀ, ਮੈਂ ਇੱਕ ਸਮਾਜ ਸੇਵਕ ਹੋਣ ਦੇ ਨਾਤੇ ਵੀ ਮੈਂ ਹਮੇਸ਼ਾ ਹੀ ਮਾੜੇ ਬੰਦੇ ਦੀ ਮਦਦ ਮੇਰੇ ਕੋਲੋਂ ਹੋਵੇ ਤੇ ਜੋ ਮੈਨੂੰ ਮਾਣ ਸਨਮਾਨ ਇਹ ਹੌਲੀ ਹੌਲੀ ਦੇਈ ਜਾਣਗੇ, ਮੈਂ ਉਦੋਂ ਵੱਧ ਆਪਣਾ ਇਹਨਾਂ ਦਾ ਮਾਣ ਸਤਿਕਾਰ, ਇਹਨਾਂ ਦਾ ਵੀ, ਇਹਨਾਂ ਦੇ ਕੰਮਕਾਜ ਕੁਛ ਵੀ ਹੋਵੇ, ਮੈਂ ਸਭ ਤੋਂ ਪਹਿਲਾਂ ਹਰ ਇੱਕ ਗਰੀਬ ਪਰਿਵਾਰ ਦਾ, ਜਿੱਦਾਂ ਮੈਂ ਪਿੰਡ 'ਚ, ਸਰਪੰਚ ਸਾਹਿਬ ਆਓ ਸਿਆਲਾਂ ਤੋਂ, ਤੇ ਮੈਂ ਪਹਿਲਾਂ ਵੀ ਖੀਵਾ ਸਾਹਿਬ ਬਹੁਤ ਆਪਣੇ ਸੇਵਾਦਾਰ, ਜੋ ਕੋਈ ਜਿਹੜੇ ਸਾਡੇ ਹੱਕਦਾਰ ਨਹੀਂ ਸੀ ਪੈਨਸ਼ਨਾਂ ਦੇ, ਮੈਂ ਉਹ ਵੀ ਪੈਨਸ਼ਨਾਂ ਲਵਾਈਆਂ, ਦਾਣੇ ਲਵਾਏ, ਹਰ ਇੱਕ ਕੰਮ ਕੀਤਾ। ਇਸੇ ਤਰ੍ਹਾਂ ਮੈਂ ਨਗਰ ਦੀ ਔਰ ਇਲਾਕੇ ਦੀ ਸੇਵਾ ਕਰਦਾ ਰਹੂੰਗਾ ਜੀ।
ਧੰਨਵਾਦ ਤੁਹਾਡਾ ਜੀ।